ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਤੁਸੀਂ ਹੁਣ ਤੱਕ ਕਈ ਵਿਆਹ ਅਟੈਂਡ ਵੀ ਕਰ ਲਏ ਹੋਣਗੇ, ਪਰ ਕੀ ਤੁਹਾਨੂੰ ਪਤਾ ਹੈ ਵਿਆਹ ਤੋਂ ਬਾਅਦ ਵਿਦਾਈ ਵੇਲੇ ਚੌਲਾਂ ਦੇ ਦਾਣੇ ਕਿਉਂ ਸੁੱਟਦੀ ਹੈ ਲਾੜੀ? ਜੇ ਨਹੀਂ ਪਤਾ ਤਾਂ ਇਹ ਖਬਰ ਧਿਆਨ ਨਾਲ ਸੁਣ ਲਓ ਤੇ ਹੋਰ ਵੀ ਆਪਣੇ ਸਾਥੀਆਂ ਤੇ ਰਿਸ਼ਤੇਦਾਰਾਂ ਨੂੰ ਜ਼ਰੂਰ ਭੇਜ ਦਿਓ, ਕਿਉਂਕਿ ਇੱਕ ਇਹ ਜਾਣਕਾਰੀ ਤੁਸੀਂ ਅਕਸਰ ਅ, ਦੇਖਿਆ ਜ਼ਰੂਰ ਹੋਵੇਗਾ, ਪਰ ਸ਼ਾਇਦ ਹੀ ਤੁਹਾਨੂੰ ਕਿਸੇ ਨਾਲ ਸਾਂਝੀ ਕਰਨ ਦਾ ਮੌਕਾ ਮਿਲਿਆ ਹੋਵੇਗਾ। ਤਾਂ ਤੁਹਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਆਖਰਕਾਰ ਵਿਦਾਈ ਵੇਲੇ ਲਾੜੀ ਜੌਂ ਕਿਉਂ ਸਿੱਟਦੀ ਹੈ ਜਾਂ ਚੌਲਾਂ ਦੇ ਦਾਣੇ ਕਿਉਂ ਸਿੱਟਦੀ ਹੈ। ਤੁਸੀਂ ਕਈ ਹਿੰਦੂ ਵਿਆਹਾਂ ਵਿੱਚ ਦੇਖਿਆ ਹੋਵੇਗਾ ਕਿ ਜਦੋਂ ਨਵਵਿਆਹੀ ਦੁਲਹਨ ਦੀ ਵਿਦਾਈ ਹੋਣ ਵਾਲੀ ਹੁੰਦੀ ਹੈ ਤਾਂ ਦੁਲਹਨ ਵੱਲੋਂ ਵਿਦਾਈ ਸਮਾਰੋਹ ਦੌਰਾਨ ਚੌਲ ਪਿੱਛੇ ਵੱਲ ਨੂੰ ਸੁੱਟਣ ਦੀ ਰਸਮ ਨਿਭਾਈ ਜਾਂਦੀ ਹੈ। ਇਸ ਰਸਮ ਦਾ ਡੂੰਘਾ ਧਾਰਮਿਕ ਅਤੇ ਸੱਭਿਆਚਾਰਕ ਮਹੱਤਵ ਹੈ। ਇਸ ਪਿੱਛੇ ਕਈ ਮਾਨਤਾਵਾਂ ਹਨ। ਆਓ ਜਾਣਦੇ ਹਾਂ ਇਹਨਾਂ ਮਾਨਤਾਵਾਂ ਬਾਰੇ। ਹਿੰਦੂ ਧਰਮ ਵਿੱਚ ਧੀਆਂ ਨੂੰ ਦੇਵੀ ਲਕਸ਼ਮੀ ਅਤੇ ਅੰਨਪੂਰਨਾ ਦਾ ਰੂਪ ਮੰਨਿਆ ਜਾਂਦਾ ਹੈ। ਜਦੋਂ ਦੁਲਹਨ ਦੀ ਵਿਦਾਈ ਹੁੰਦੀ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਉਹ ਆਪਣੇ ਮਾਪਿਆਂ ਦੇ ਘਰ ਲਈ ਖੁਸ਼ਹਾਲੀ ਅਤੇ ਦੌਲਤ ਦੀ ਕਾਮਨਾ ਕਰਦੀ ਹੈ। ਚੌਲ ਸੁੱਟਣਾ ਇਸ ਸ਼ੁਭ ਇੱਛਾ ਦਾ ਪ੍ਰਤੀਕ ਹੁੰਦਾ ਹੈ ਕਿ ਘਰ ਵਿੱਚ ਕਦੇ ਵੀ ਭੋਜਨ ਅਤੇ ਪੈਸੇ ਦੀ ਕਮੀ ਨਹੀਂ ਹੋਵੇਗੀ। ਉੱਥੇ ਹੀ ਦੂਜਾ ਮੰਨਣਾ ਹੈ ਕਿ ਚੌਲਾਂ ਦਾ ਧਾਰਮਿਕ ਮਹੱਤਵ ਹੁੰਦਾ ਹੈ। ਦਰਅਸਲ ਹਿੰਦੂ ਧਾਰਮਿਕ ਗ੍ਰੰਥਾਂ ਵਿੱਚ ਚੌਲਾਂ ਨੂੰ ਦੌਲਤ, ਖੁਸ਼ਹਾਲੀ ਅਤੇ ਸ਼ੁਭਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਵਿਦਾਈ ਸਮਾਰੋਹ ਦੌਰਾਨ ਚੌਲਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਰਸਮ ਦੇ ਵਿੱਚ ਮਾਪਿਆਂ ਦੇ ਘਰ ਨੂੰ ਬੁਰੀਆਂ ਨਜ਼ਰਾਂ ਤੋਂ ਬਚਾਉਣ ਅਤੇ ਘਰ ਵਿੱਚ ਸਕਾਰਾਤਮਕਤਾ ਅਤੇ ਊਰਜਾ ਬਣਾਈ ਰੱਖਣ ਦੇ ਲਈ ਵੀ ਕੀਤੀ ਜਾਂਦੀ ਹੈ। ਉੱਥੇ ਹੀ ਤੀਜੀ ਮਾਨਤਾ ਇਹ ਹੈ ਕਿ ਸ਼ੁਕਰਗੁਜ਼ਾਰੀ ਅਤੇ ਪ੍ਰਾਰਥਨਾ ਦਾ ਪ੍ਰਤੀਕ ਵੀ ਮੰਨੇ ਜਾਂਦੇ ਨੇ ਚੌਲ। ਦੁਲਹਨ ਆਪਣੇ ਮਾਪਿਆਂ ਅਤੇ ਪਰਿਵਾਰ ਦਾ ਧੰਨਵਾਦ ਵੀ ਕਰਦੀ ਹੈ ਤੇ ਇਸ ਲਈ ਉਹ ਦੇਖ ਸਕਦੇ ਹੋ ਕਿ ਜਾਂਦੇ ਜਾਂਦੇ ਪਿੱਛੇ ਚੌਲ ਸੁੱਟਦੀ ਹੈ। ਧੰਨਵਾਦ ਕਰਨ ਦੇ ਲਈ ਇਹ ਰਸਮ ਕੀਤੀ ਜਾਂਦੀ ਹੈ। ਇਹ ਦਰਸਾਉਂਦਾ ਹੈ ਕਿ ਭਾਵੇਂ ਉਹ ਘਰ ਛੱਡ ਰਹੀ ਹੈ, ਉਸ ਦੇ ਪਰਿਵਾਰ ਦੇ ਆਸ਼ੀਰਵਾਦ ਅਤੇ ਸ਼ੁਭਕਾਮਨਾਵਾਂ ਉਸ ਦੇ ਦਿਲ ਵਿੱਚ ਰਹਿਣਗੀਆਂ। ਉੱਥੇ ਹੀ ਪਿੱਛੇ ਮੁੜ ਕੇ ਨਾ ਦੇਖਣ ਦਾ ਵਿਸ਼- ਵਿਸ਼ਵਾਸ ਤੁਸੀਂ ਦੇਖਿਆ ਹੋਵੇਗਾ, ਇਸ ਦਾ ਵੀ ਇੱਕ ਧਾਰਮਿਕ ਮਹੱਤਵ ਹੈ। ਦੁਲਹਨ ਨੂੰ ਆਪਣੀ ਵਿਦਾਇਗੀ ਦੌਰਾਨ ਪਿੱਛੇ ਮੁੜ ਕੇ ਦੇਖਣ ਦੀ ਮਨਾਹੀ ਹੁੰਦੀ ਹੈ, ਜਿਸ ਦਾ ਅਰਥ ਹੈ ਕਿ ਉਹ ਆਪਣੇ ਮਾਪਿਆਂ ਦੇ ਘਰ ਦੀ ਚੰਗੀ ਕਿਸਮਤ ਆਪਣੇ ਨਾਲ ਨਹੀਂ ਲੈ ਕੇ ਜਾ ਰਹੀ ਹੈ, ਸਗੋਂ ਇਸ ਨੂੰ ਪਿੱਛੇ ਛੱਡ ਰਹੀ ਹੈ ਤਾਂ ਜੋ ਘਰ ਵਿੱਚ ਖੁਸ਼ਹਾਲੀ ਆ ਸਕੇ। Bureau report, now India Punjabi.